ਦੋਸਤੋ, ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਇਹ ਜਿਹੜੀਆਂ ਬੱਸਾਂ ਵਾ ਸਰਕਾਰੀ, ਇਹ ਬਿਲਕੁਲ ਫ੍ਰੀ ਲਗਾਈਆਂ ਗਈਆਂ ਵਾ ਸਾਰੇ ਮੇਲੇ ਦੇ ਵਿੱਚ। ਤੇ ਮੇਲੇ ਦੇ ਵਿੱਚ ਰਸ਼ ਨਾ ਪਵੇ, ਇਸ ਕਰਕੇ 3-4 ਕਿਲੋਮੀਟਰ ਹਰ ਪਾਸੇ ਇਹ ਬੱਸਾਂ ਚੱਲ ਰਹੀਆਂ ਹਨ। ਤੇ ਬਹੁਤ ਹੀ ਵੱਡਾ ਭਗਵੰਤ ਮਾਨ ਸਰਕਾਰ ਨੇ ਪਹਿਲੀ ਵਾਰ ਇਹ ਉਪਰਾਲਾ ਕੀਤਾ ਹੈ। ਇਹ ਮਿੰਨੀ ਬੱਸਾਂ ਲਗਾਈਆਂ ਗਈਆਂ ਹਨ ਅਨੰਦਪੁਰ ਦੇ ਚਾਰੋਂ ਤਰਫ। ਸਵਾਰੀਆਂ ਨੂੰ ਫ੍ਰੀ ਖੜਦੇ ਹਨ ਤੇ ਵਿੱਚ ਪਾਣੀ ਦੀਆਂ ਛੋਟੀਆਂ ਬੋਤਲਾਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਹਨ। ਜਗ੍ਹਾ ਜਗ੍ਹਾ ਤੇ ਪੰਜਾਬ ਪੁਲਿਸ ਦੇ ਜਵਾਨ ਤਾਇਨਾਤ ਹਨ ਤੇ ਬਹੁਤ ਵੱਡਾ ਜਾਮ, ਲੋਕਾਂ ਦਾ ਬਹੁਤ ਵੱਡਾ ਰਸ਼ ਮੇਲੇ ਵਿੱਚ ਪਿਆ ਹੋਇਆ ਹੈ। ਅੱਜ ਪੁਖਤਾ ਪ੍ਰਬੰਧ ਕੀਤੇ ਗਏ ਹਨ।